ਬਟਾਲਾ ਦੇ ਨਜ਼ਦੀਕੀ ਪਿੰਡ ਸੁੱਖੋਵਾਲ ਦੇ ਵਿੱਚ ਮੰਦਭਾਗੀ ਘਟਨਾ ਉਸ ਵੇਲੇ ਸਾਹਮਣੇ ਆਈ, ਜਦੋਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਪੱਖੇ ਦੇ ਨਾਲ ਹੋਏ ਸ਼ਾਰਟ ਸਰਕਟ ਦੇ ਕਾਰਨ ਗੁਰਦੁਆਰਾ ਸਾਹਿਬ ਦੇ ਅੰਦਰ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨ ਭੇਟ ਹੋ ਗਏ। ਘਟਨਾ ਦੀ ਜਾਣਕਾਰੀ ਮਿਲਦੇ ਹੀ ਸਤਿਕਾਰ ਕਮੇਟੀ ਦੇ ਮੈਂਬਰ ਅਤੇ ਪੁਲਿਸ ਟੀਮ ਮੌਕੇ ਤੇ ਪਹੁੰਚੀ ਅਤੇ ਤਫਤੀਸ਼ ਸ਼ੁਰੂ ਕਰ ਦਿੱਤੀ। ਉੱਥੇ ਇਸ ਘਟਨਾ ਦੀ ਜਾਣਕਾਰੀ ਮਿਲਦੇ ਹੀ ਸਤਿਕਾਰ ਕਮੇਟੀ ਦੇ ਮੈਂਬਰ ਬਲਬੀਰ ਸਿੰਘ ਮੁੱਛਲ ਅਤੇ ਐਸਜੀਪੀਸੀ ਦੇ ਮੈਂਬਰ ਸੁਰਜੀਤ ਸਿੰਘ ਮੌਕੇ ਤੇ ਪਹੁੰਚੇ ਅਤੇ ਮੰਦਭਾਗੀ ਘਟਨਾ ਤੇ ਦੁੱਖ ਜ਼ਾਹਰ ਕਰਦੇ ਹੋਏ ਕਿਹਾ ਕਿ ਪੱਖੇ ਤੋਂ ਹੋਏ ਸ਼ਾਰਟ ਸਰਕਟ ਦੇ ਕਾਰਨ ਗੁਰਦੁਆਰਾ ਸਾਹਿਬ ਦੇ ਅੰਦਰ ਅੱਗ ਲੱਗਣ ਦੇ ਕਾਰਨ ਅੰਦਰ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨ ਭੇਟ ਹੋ ਗਏ। ਉਹਨਾਂ ਨੇ ਕਿਹਾ ਕਿ ਇਹਨਾਂ ਸਰੂਪਾਂ ਨੂੰ ਸਤਿਕਾਰ ਅਤੇ ਗੁਰੂ ਮਰਿਆਦਾ ਦੇ ਅਨੁਸਾਰ ਸ੍ਰੀ ਗੋਇੰਦਵਾਲ ਸਾਹਿਬ ਲਿਜਾਇਆ ਜਾ ਰਿਹਾ ਹੈ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਾਨੂੰ ਸਭਨਾਂ ਨੂੰ ਪਿੰਡ ਦੇ ਅੰਦਰ ਵੱਖ-ਵੱਖ ਗੁਰਦੁਆਰੇ ਬਣਾਉਣ ਤੇ ਵੀ ਰੋਕ ਲਗਾਉਣੀ ਚਾਹੀਦੀ ਹੈ। ਪਿੰਡ ਦੇ ਅੰਦਰ ਇੱਕ ਹੀ ਗੁਰਦੁਆਰਾ ਸਾਹਿਬ ਹੋਵੇ ਤਾਂ ਜੋ ਉਸ ਦੀ ਸਹੀ ਤਰੀਕੇ ਦੇ ਨਾਲ ਸਾਂਭ ਸੰਭਾਲ ਹੋ ਸਕੇ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ ਨੇ ਜਾਂਚ ਸ਼ੁਰੂ ਕੀਤੀ। ਐਸਐਚਓ ਪਰਮਿੰਦਰ ਸਿੰਘ ਨੇ ਇਸ ਮੰਦਭਾਗੀ ਘਟਨਾ ਦੇ ਬਾਰੇ ਦੱਸਦੇ ਹੋਏ ਕਿਹਾ ਕਿ ਘਟਨਾ ਦੇ ਵਿੱਚ ਅਗਨ ਭੇਂਟ ਹੋਏ ਪਾਵਨ ਸਰੂਪਾਂ ਨੂੰ ਸ੍ਰੀ ਗੋਇੰਦਵਾਲ ਸਾਹਿਬ ਲਿਜਾਇਆ ਜਾ ਰਿਹਾ ਅਤੇ ਤਫਤੀਸ਼ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸੈਬਨ ਵਾਕਿਆ ਹੋਇਆ ਹੈ। ਪੱਖਾ ਸੀਗਾ ਲੱਗਿਆ ਪਲਾਸਟਿਕ ਦਾ, ਉਹ ਸਰਕਟ ਸ਼ਾਰਟ ਹੋਣ ਨਾਲ ਮਹਾਰਾਜ ਦੇ ਸਰੂਪ ਜਿਹੜੇ ਆ ਅਗਨ ਭੇਟ ਹੋਏ ਆ। ਉਹ ਸਰਦਾਰ ਸਰਜੀਤ ਸਿੰਘ ਤੁਗਲਵਾਲਾ ਸ਼੍ਰੋਮਣੀ ਕਮੇਟੀ ਮੈਂਬਰ ਵੀ ਆਏ ਸੀ, ਦਮਦਮੀ ਟਕਸਾਲ ਤੋਂ ਵੀ ਆਏ ਸੀਗੇ, ਆਪਣਾ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ ਵੀ ਆਏ ਸੀਗੇ। ਸਾਰਿਆਂ ਨੇ ਉਹ ਜੋ ਵੀ ਸੀਗਾ, ਇਹ ਬੜੀ ਮਾੜੀ ਦੁਖਦਾਈ ਘਟਨਾ ਹੈ। ਮਹਾਰਾਜ ਦੇ ਸਰੂਪ ਜਿਹੜੇ ਆ ਸ੍ਰੀ ਗੋਇੰਦਵਾਲ ਸਾਹਿਬ ਭੇਜ ਦਿੱਤੇ ਗਏ ਆ। ਜੋ ਵੀ ਇਹ ਸਾਨੂੰ ਕਹਿਣਗੇ, ਅਸੀਂ ਉਹਦੇ ਮੁਤਾਬਕ।
ਅੱਜ ਜਿਹੜੀ ਘਟਨਾ ਵਾਪਰੀ ਹੈ, ਬਹੁਤ ਦੁਖਦਾਈ ਹੈ, ਬਹੁਤ ਮੰਦਭਾਗੀ ਹੈ। ਸਾਡੇ ਹਿਰਦੇ ਵਲੂੰਧਰੇ ਗਏ ਆ। ਅਸੀਂ ਜਦੋਂ ਤੋਂ ਮੈਨੂੰ ਪਤਾ ਲੱਗਿਆ, ਮੈਂ ਭਾਵੇਂ ਠੀਕ ਨਹੀਂ ਸੀ, ਮੈਂ ਅੰਮ੍ਰਿਤਸਰ ਨੂੰ ਅੱਜ ਜਾਣਾ ਸੀਗਾ ਦਵਾਈ ਵਾਸਤੇ, ਪਰ ਸੁਣਦਿਆਂ ਸਾਰ ਹੀ ਮੈਂ ਇੱਥੇ ਪਹੁੰਚ ਗਿਆ। ਮੌਕੇ ਤੇ ਆਣ ਕੇ ਸਾਰਾ ਵੇਖਿਆ ਤੇ ਇਹ ਮੌਕਿਆਂ ਤੇ ਵੇਖ ਕੇ ਜਿਹੜਾ ਉਹ ਝੱਲਿਆ ਨਹੀਂ ਗਿਆ। ਗੁਰੂ ਮਹਾਰਾਜ ਦਾ ਜਿਹੜੇ ਸਰੂਪ, ਪਾਵਨ ਸਰੂਪ ਜਿਹੜੇ ਸੀਗੇ, ਅਗਨ ਭੇਟ ਹੋ ਗਏ ਆ। ਭਾਵੇਂ ਉਹ ਬਿਜਲੀ ਦੇ ਸ਼ਾਰਟ ਕਾਰਨ ਹੋਏ ਆ, ਭਾਵੇਂ ਕਿਸ ਤਰ੍ਹਾਂ, ਮੈਂ ਸਮਝਣਾ ਇਹਨਾਂ ਜਿਹੜੇ ਪ੍ਰਬੰਧਕ ਸੀ, ਇਹਨਾਂ ਦੀ ਜਿਹੜੀ ਹੈ ਉਹ ਅਣਗਹਿਲੀ ਕਰਕੇ ਸਾਰਾ ਕੁਝ ਹੋਇਆ। ਸਾਡੇ ਪ੍ਰਚਾਰਕ ਕੁਝ ਦਿਨ ਪਹਿਲਾਂ ਵੀ ਇੱਥੇ ਆਣ ਕੇ ਇਹਨਾਂ ਨੂੰ ਕਹਿ ਕੇ ਗਏ ਸੀਗੇ ਕਿ ਆਹ ਬਿਜਲੀ ਦੇ ਕਰੰਟ ਵਗੈਰਾ ਨਾਲ ਨਾ ਲਾਓ, ਪੱਖੇ ਨਾ ਲਾਓ। ਇਹ ਜਿਹੜੇ ਪੱਖੇ ਨੇ, ਜਿਹੜੇ ਪਲਾਸਟਿਕ ਦੇ ਨੇ, ਇਹ ਪਿਘਲ ਕੇ ਨੁਕਸਾਨ ਕਰ ਦਿੰਦੇ ਨੇ ਤੇ ਉਹੀ ਘਟਨਾ ਜਿਹੜੀ ਵਾਪਰ ਗਈ। ਸੋ ਇਹ ਦੂੰਗਾ ਇਸ ਅਫਸੋਸ ਦੇ ਮੌਕੇ ਤੇ ਸਿਵਾਏ ਇਸ ਗੱਲ ਤੋਂ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੇਰਾ ਭਾਣਾ ਵਾ, ਇਹ ਮੰਨਣਾ ਹੀ ਪੈਣਾ ਸਾਨੂੰ। ਕਿਰਪਾ ਕਰੋ ਮਹਾਰਾਜ, ਇਹੋ ਜਿਹੀਆਂ ਘਟਨਾਵਾਂ ਅਗਾਂਹ ਤੋਂ ਨਾ ਵਾਪਰਨ। ਸਾਰੀਆਂ ਇੱਥੇ ਸੰਪਰਦਾਵਾਂ ਇਕੱਠੀਆਂ ਹੋਈਆਂ ਨੇ, ਸਾਰਿਆਂ ਇਸ ਗੱਲ ਤੇ ਅਫਸੋਸ ਜ਼ਾਹਰ ਕੀਤਾ ਹੈ। ਸਾਰਿਆਂ ਦੇ ਦੁਖੀ ਹਿਰਦੇ ਵਲੂੰਧਰੇ ਨੇ। ਇੱਥੇ ਇਲਾਕੇ ਦੇ ਵੀ ਬਹੁਤ ਸਾਰੇ ਮੋਹਤਬਰ ਤੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਤੇ ਹੋਰ ਸੇਵਾਦਾਰ ਸਾਰੇ ਜਿਹੜੇ ਇੱਥੇ ਪਹੁੰਚੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਤਿੰਨ ਅੱਗ ਦੀ ਲਪੇਟ ਵਿੱਚ ਆ ਗਏ ਨੇ, ਪਿੰਡ ਸੱਖੋਵਾਲ, ਇਹਨੂੰ ਥਾਣਾ ਘੁਮਾਣ ਪੈਂਦਾ ਹੈ, ਕਿਉਂਕਿ ਜਿਹੜੇ ਇੱਥੇ ਗ੍ਰੰਥੀ ਨੇ ਉਹਨਾਂ ਦੀ ਉਮਰ ਵੀ 75 78 ਸਾਲ ਦੀ ਹੋ ਸਕਦੀ ਹੈ। ਮੇਰੇ ਹਿਸਾਬ ਨਾਲ ਮੇਰੇ ਵਾਂਗੂ ਨੂੰ ਜਪਜੀ ਸਾਹਿਬ ਨਹੀਂ ਆਉਂਦਾ ਹੋਣਾ। ਇਹ ਪੱਖੀ ਦਾ ਕਾਰਨ ਬਣ ਗਿਆ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਤੇ ਮੈਂਬਰ ਸਾਹਿਬ ਵੀ ਪਹੁੰਚੇ ਨੇ, ਪਰ ਇਹ ਲੰਮੇ ਸਮੇਂ ਤੋਂ ਘਟਨਾ ਵਾਪਰਦੀਆਂ ਆ ਰਹੀਆਂ ਨੇ। ਇਹਦਾ ਹੱਲ ਕੱਢਣ ਵਾਸਤੇ ਕੋਈ ਵੀ ਜਥੇਬੰਦੀਆਂ ਇੱਕ ਮੰਚ, ਇੱਕ ਪਲੇਟਫਾਰਮ ਤੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਸੱਦ ਕੇ, ਪਹਿਲਾਂ ਵੀ ਜਥੇਦਾਰ ਜਿਹੜਾ ਕਾਰਜਕਾਰੀ ਜਿਹਨੂੰ ਬਦਲ ਦਿੱਤਾ ਗਿਆ ਹੈ, ਉਹਨੇ ਵੀ ਕੋਈ ਇਹਦਾ ਹੱਲ ਨਹੀਂ ਕੱਢਿਆ, ਤੇ ਹੁਣ ਵੀ ਜਿਹੜਾ ਜਥੇਦਾਰ ਰਘਬੀਰ ਸਿੰਘ ਜੀ ਬੈਠੇ ਨੇ, ਮੈਂ ਤੇ ਉਹਨਾਂ ਨੂੰ ਸਾਰੀ ਸੰਗਤ ਵੱਲੋਂ ਬੇਨਤੀ ਕਰਦਾ ਕਿ ਇਹਦਾ ਕੋਈ ਨਾ ਕੋਈ ਹੱਲ ਲੱਭੀਏ, ਕਿਉਂਕਿ ਜਿੱਥੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਕੇਵਲ ਇਕੱਲਾ ਗ੍ਰੰਥੀ ਹੀ ਪ੍ਰਕਾਸ਼ ਕਰਦਾ ਹੈ। ਜਦੋਂ ਲੈਣ ਵਾਸਤੇ ਜਾਂਦੇ ਨੇ ਉਦੋਂ ਘੱਟੋ ਘੱਟ 25 30 ਦੋ ਤਿੰਨ ਗੱਡੀਆਂ ਵੀ ਸੰਗਤਾਂ ਦੀਆਂ ਜਾਂਦੀਆਂ ਨੇ। ਇਹ ਕੋਈ ਨਾ ਕੋਈ ਆਪਣੇ ਨਿਯਮ, ਕੋਈ ਨਾ ਕੋਈ ਆਪਾਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਸਿਆਸੀ ਰੋਟੀਆਂ ਨਾ ਸੇਕੀਏ ਤੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਾਣ ਮਰਜ਼ਾਦਾ ਹੈ ਉਹਨੂੰ ਕਾਇਮ ਕਰੀਏ।
ਕਿੰਨੇ ਗੁਰੂ ਸਾਹਿਬ ਦੇ ਜਿਹੜੇ ਸਰੂਪ ਸਨ?
ਤਿੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਨ ਜਿਹੜੇ ਅੱਗ ਦੀ ਲਪੇਟ ਵਿੱਚ ਆ ਗਏ ਨੇ, ਤੇ ਮੈਂ ਇਹ ਕਹਿੰਦਾ ਬੜੀ ਦੁਖਦਾਈ ਘਟਨਾ ਹੈ। ਇਹ ਪਹਿਲ ਦੇ ਆਧਾਰ ਤੇ ਸਾਰੀਆਂ ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਰਦਾ, ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ, ਪਰ ਕੋਈ ਵੀ ਜਥੇਬੰਦੀਆਂ ਜਿਹੜੀਆਂ ਵਾ ਉਹ ਅੱਗੇ ਨਹੀਂ ਆ ਰਹੀਆਂ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਹੋ ਰਹੀਆਂ ਬੇਅਦਬੀਆਂ ਵਾਸਤੇ ਕੁਝ ਕੁ ਆ ਰਹੀਆਂ ਨੇ, ਜਿਨ੍ਹਾਂ ਨਾਲ ਚੰਦ ਕੁ ਸਿੰਘ ਨੇ, ਜਿਨ੍ਹਾਂ ਦੇ ਕੋਲ ਬੜੀ ਹੈਗੀ ਮਾਇਆ ਵੀ ਹੈਗੀ ਹੈ, ਗੱਡੀਆਂ ਵੀ ਆ ਜਿਨ੍ਹਾਂ ਦੀਆਂ ਸਰਕਾਰੀ ਦਰਬਾਰੇ ਚੱਲਦੀਆਂ ਵੀ ਆ। ਉਹਨਾਂ ਅਗਾੜੀ ਮੇਰੀ ਬੇਨਤੀ ਹੈ, ਨਾ ਇੱਦਾਂ ਕਰੋ, ਨਾ ਇੱਦਾਂ ਕਰੋ। ਦੂਜੇ ਧਰਮਾਂ ਵਾਲੇ ਉਹ ਮਜ਼ਾਕ ਉਡਾਉਂਦੇ ਨੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗ ਦੀ ਲਪੇਟ ਵਿੱਚ ਆ ਕੇ ਯਾਨੀ ਕਿ ਸੜ ਜਾਂਦੇ ਨੇ ਤੇ ਉਹ ਕੀ ਤੁਹਾਡੀ ਰਾਖੀ ਕਰਨਗੇ? ਆਓ ਆਪਾਂ ਸਾਰੇ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਪਹਿਲੀ ਕਦਮ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ, ਅਸੀਂ ਵੀ ਉਹਨਾਂ ਨੂੰ ਜਿਹੜੇ ਨਵੇਂ ਜਥੇਦਾਰ ਬਣਾਏ ਗਏ ਨੇ ਉਹਨਾਂ ਨੂੰ ਜ਼ਰੂਰ ਬੇਨਤੀ ਕਰਦੇ ਹਾਂ ਕਿ ਇਹ ਪਹਿਲ ਦੇ ਆਧਾਰ ਤੇ ਜਿਹੜਾ ਵਾ ਫੈਸਲਾ ਲੈਣ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਦੇਣੇ ਚਾਹੀਦੇ। ਕਾਰਨ ਇਹ ਆ ਕਿ ਅਸੀਂ ਚੱਲ ਕੇ ਇੱਥੋਂ ਥਾਣੇ ਜਾਂਦੇ ਹਾਂ, ਥਾਣਾ ਇੱਕ ਹੀ ਹੈ, ਘੁਮਾਣ ਥਾਣਾ ਇੱਕ ਹੈ ਤੇ ਪਤਾ ਨਹੀਂ ਕਿੰਨੇ ਪਿੰਡਾਂ ਨੂੰ ਇੱਕ ਥਾਣਾ ਪੈਂਦਾ ਹੈ। ਅਸੀਂ ਚੱਲ ਕੇ ਜੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਬੰਬੇ ਕਲਕੱਤੇ ਤੋਂ ਲੋਕ ਚੱਲ ਕੇ ਆ ਸਕਦੇ ਨੇ, ਹਰਿਮੰਦਰ ਸਾਹਿਬ ਚੱਲ ਕੇ ਆ ਸਕਦੇ ਨੇ, ਤੇ ਅਸੀਂ ਪਿੰਡ ਵਿੱਚ ਗੁਰਦੁਆਰਾ ਸਾਹਿਬ ਇੱਕ ਹੋਣਾ ਚਾਹੀਦਾ ਸੀ। ਉਸ ਪਿੰਡ ਵਿੱਚ ਗੁਰਦੁਆਰਾ ਸਾਹਿਬ ਇੱਕ ਹੋਣ ਦੇ ਕਾਰਨ ਸਾਨੂੰ ਉੱਥੇ ਸਾਰੇ ਪ੍ਰਬੰਧ ਕਰ ਸਕਦੇ ਹਾਂ। ਇੱਥੇ ਕੋਈ ਚਾਰ ਕੁ ਡੇਰੇ ਬਾਹਰ ਉੱਠ ਕੇ ਆ ਗਏ ਨੇ ਪਿੰਡ ਵਿੱਚ, ਉਹਨਾਂ ਨੇ ਆਪਣਾ ਗੁਰਦੁਆਰਾ ਸਾਹਿਬ ਬਣਾ ਲਿਆ ਨੇ, ਆਪ ਪ੍ਰਕਾਸ਼ ਕਰ ਲਿਆ। ਤੇ ਇਸ ਕਰਕੇ ਮੇਰੀ ਬੇਨਤੀ ਹੈ ਇਹ ਜ਼ਰੂਰ ਕੋਈ ਨਾ ਕੋਈ ਸਖਤ ਫੈਸਲਾ ਲੈਣ ਜਿਹਦੇ ਨਾਲ ਸਤਿਗੁਰਾਂ ਦਾ ਸਤਿਕਾਰ ਬਹਾਲ ਹੋ ਸਕਦਾ।
SMZ news ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।